ਜੈ ਭੀਮ, ਜੈ ਭਾਰਤ। AMBEDKAR MISSION NEWS CHANNEL ਹਿੰਮਤ ਸੱਚ ਦਿਖਾਉਣ ਦੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਅਮਨਦੀਪ ਵੱਲੋਂ ਸਤਿ ਸ਼੍ਰੀ ਅਕਾਲ। ਤਾਂ ਅੱਜ ਅਸੀਂ ਪਹੁੰਚੇ ਹਾਂ ਜੀ ਡਿਸਟ੍ਰਿਕਟ ਕਪੂਰਥਲਾ ਵਿਖੇ, ਜਿੱਥੇ ਕਿ ਕ੍ਰਾਈਮ ਕੰਟਰੋਲ ਦੇ ਹੈੱਡ ਆਫਿਸ ਵਿੱਚ ਇੱਕ ਮੰਨ ਲਓ ਮੀਟਿੰਗ ਰੱਖੀ ਗਈ, ਜਿਸ ਦੇ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ ਅੱਜ ਆਰ ਕੇ ਜੀ ਖੋਸਲਾ ਜੀ ਹੁਣਾਂ ਨਾਲ। ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਧੰਨਵਾਦ। ਹਾਂਜੀ।
ਸਤਿ ਸ਼੍ਰੀ ਅਕਾਲ।
ਸੁਖਦੇਵ ਸਰ, ਸਾਡੇ AMBEDKAR MISSION NEWS CHANNEL ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ।
Thank you.
ਅੱਜ ਜੋ ਕਿ ਕਪੂਰਥਲਾ ਹੈੱਡ ਆਫਿਸ ਵਿੱਚ ਇੱਕ ਕ੍ਰਾਈਮ ਕੰਟਰੋਲ ਮੀਟਿੰਗ ਰੱਖੀ ਗਈ, ਉਹਦਾ ਵਿਸ਼ਾ ਕੀ ਹੈ ਜੀ?
ਸਭ ਤੋਂ ਪਹਿਲਾਂ ਮੈਡਮ, ਮੈਂ ਤੁਹਾਡੇ ਚੈਨਲ ਦਾ ਅੰਬੇਦਕਰ ਮਿਸ਼ਨ ਇਹਨੂੰ ਸੱਚ ਦਿਖਾਉਣ ਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਸਾਡੀ ਟੀਮ ਅ, ਸਾਡੇ ਕੋਲ ਪਹੁੰਚੀ ਹੈ ਔਰ ਅੱਜ ਅਸੀਂ ਅ, ਸਾਡੇ ਕ੍ਰਾਈਮ ਕੰਟਰੋਲ ਜੋ ਜੋ ਪ੍ਰੈਜ਼ੀਡੈਂਟ ਸਾਡੇ ਅ, ਮਾਨਯੋਗ ਸ਼੍ਰੀ ਆਰ ਕੇ ਖੋਸਲਾ ਜੀ ਦੀ ਰਹਿਨੁਮਾਈ ਹੇਠ ਅੱਜ ਅਸੀਂ ਮਾਨਯੋਗ ਐਸ ਪੀ ਸਾਹਿਬ ਨੂੰ ਸਾਡੀ ਟੀਮ ਲਈ ਔਰ ਉਹਨਾਂ ਨੂੰ ਸਨਮਾਨ ਕੀਤਾ ਗਿਆ ਕਿ ਸਾਡੇ ਜ਼ਿਲ੍ਹੇ ਵਿੱਚ ਉਹਨਾਂ ਨੇ ਬਹੁਤ ਹੀ ਜੋ ਕ੍ਰਾਈਮ ਚੱਲਦਾ ਉਹਨੂੰ ਠੱਲ੍ਹ ਪਾਈ ਹੈ, ਨਸ਼ਿਆਂ 'ਤੇ ਵੀ ਪਾਈ ਹੈ ਔਰ ਜੋ ਲੁੱਟਾਂ ਖੋਹਾਂ ਦੇ ਮਾਮਲੇ ਵਿੱਚ ਪ੍ਰਸ਼ਾਸਨ ਬਹੁਤ ਹੀ ਵਧੀਆ ਕੰਮ ਕਰ ਰਿਹਾ ਔਰ ਇਸੇ ਹੀ ਵਿਸ਼ੇ ਨਾਲ ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ।
Thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਸਤਬੀਰ ਸਿੰਘ, ਕ੍ਰਾਈਮ ਕੰਟਰੋਲ ਜ਼ਿਲ੍ਹਾ ਪ੍ਰੈਜ਼ੀਡੈਂਟ ਕਪੂਰਥਲਾ।
ਸਤਵੀਰ ਜੀ, ਅੱਜ ਜੋ ਕ੍ਰਾਈਮ ਕੰਟਰੋਲ ਦੇ ਹੈੱਡ ਆਫਿਸ ਕਪੂਰਥਲਾ ਵਿੱਚ ਇੱਕ ਮੀਟਿੰਗ ਰੱਖੀ ਗਈ, ਉਹਦਾ ਵਿਸ਼ਾ ਕੀ ਹੈ?
ਮੈਡਮ ਜੀ, ਉਹਦਾ ਵਿਸ਼ਾ ਸੀਗਾ ਜੀ, ਅੱਜ ਸਾਡੇ ਜਿਹੜੇ ਪੰਜਾਬ ਦੇ ਪ੍ਰੈਜ਼ੀਡੈਂਟ ਸੀਗੇ, ਉਹਨਾਂ ਨਾਲ ਜਾ ਕੇ ਅੱਜ ਐਸ ਐਸ ਪੀ ਸਾਹਿਬ ਨੂੰ ਜਿਹੜਾ ਵਾ ਉਹ ਮੰਗ ਪੱਤਰ ਦਿੱਤਾ ਗਿਆ ਅਤੇ ਨਾਲੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੂੰ ਮਤਲਬ ਕਿਹਾ ਗਿਆ ਕਿ ਸਾਡੇ ਜਿਹੜੇ ਆ ਕ੍ਰਾਈਮ ਕੰਟਰੋਲ ਦੇ ਨਾਲ ਟੀਮ ਦੇ ਨਾਲ ਜਿਹੜਾ ਵਾ ਉਹ ਸਾਡਾ ਸਾਥ ਦਿੱਤਾ ਜਾਵੇ, ਤਾਂ ਜੋ ਇੱਕ ਵੱਧ ਰਹੇ ਜਿਹੜੇ ਕਿ ਆਪਣੇ ਕ੍ਰਾਈਮ ਆ ਉਹ 'ਤੇ ਕੰਟਰੋਲ ਕੀਤਾ ਜਾਵੇ।
ਓਕੇ, ਔਰ ਇਹ ਦੱਸੋ ਕਿ ਤੁਹਾਨੂੰ ਕ੍ਰਾਈਮ ਕੰਟਰੋਲ ਵਿੱਚ ਆ ਕੇ ਕਿਹੋ ਜਿਹਾ ਮਹਿਸੂਸ ਹੋਇਆ ਸੀ?
ਮੈਡਮ ਜੀ, ਬਹੁਤ ਵਧੀਆ ਮਹਿਸੂਸ ਹੋਇਆ ਕਿ ਅਸੀਂ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਜਿਹੜੇ ਵੱਧ ਰਹੇ ਕ੍ਰਾਈਮ ਆ ਉਹ 'ਤੇ ਅਸੀਂ ਆਪ ਖੁਦ ਉਹ 'ਤੇ ਕੰਟਰੋਲ ਕਰ ਸਕਦੇ ਹਾਂ। ਸਾਨੂੰ ਕਿਸੇ ਦੇ ਮਤਲਬ ਕਿ ਲੋੜ ਨਹੀਂ ਗੀ ਕਿਸੇ ਅੱਗੇ ਹੱਥ ਜੋੜਨ ਦੀ ਅਤੇ ਜਿਹੜੇ ਵੱਧ ਰਹੇ ਕ੍ਰਾਈਮ ਆ, ਜਿੱਦਾਂ ਚੋਰੀ ਹੋ ਗਈ ਜਾਂ ਕੋਈ ਰੇਪ ਹੋ ਗਏ ਜਾਂ ਕੋਈ ਆਪਣਾ ਕਹਿ ਦਿਓ ਕਿ ਨਸ਼ੇ ਵਿਰੁੱਧ ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਆ ਜਿਹੜਾ ਵਾ ਉਹ ਅਸੀਂ ਆਪਾਂ ਠੱਲ੍ਹ ਪਾਵਾਂਗੇ ਰਲ ਕੇ ਜੀ ਸਾਰੀ ਟੀਮ।
ਓਕੇ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਮੈਂ ਗੁਰਦੇਵ ਸਿੰਘ ਜੀ, ਜ਼ਿਲ੍ਹਾ ਕਪੂਰਥਲਾ ਸੈਕਟਰੀ ਜੀ।
ਸਰ, ਅੱਜ ਕਪੂਰਥਲਾ ਹੈੱਡ ਆਫਿਸ ਵਿੱਚ ਕ੍ਰਾਈਮ ਕੰਟਰੋਲ ਵੱਲੋਂ ਮੀਟਿੰਗ ਰੱਖੀ ਗਈ, ਇਹ ਮੀਟਿੰਗ ਕਿਸ ਵਿਸ਼ੇ ਤੇ ਸੀ?
ਹਾਂਜੀ। ਇਹ ਮੀਟਿੰਗ ਮੈਡਮ ਇਸ ਇਸ ਵਿਸ਼ੇ 'ਤੇ ਸੀ, ਜਿਵੇਂ ਕਿ ਅੱਜ ਸਾਡੇ ਪੰਜਾਬ ਪ੍ਰਧਾਨ ਸਾਡੇ ਆਰ ਕੇ ਖੋਸਲਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਅਸੀਂ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਮਿਲੇ ਅਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਜੀ। ਮੰਗ ਪੱਤਰ ਇਸ ਵਿਸ਼ੇ 'ਚ ਦਿੱਤਾ ਵੀ ਅਸੀਂ ਜਿੱਦਾਂ ਵੱਧਦੇ ਕ੍ਰਾਈਮ ਨੂੰ ਰੋਕ ਸਕੀਏ, ਨਾਲ ਉਹਨਾਂ ਨਾਲ ਬੀ ਟੀਮ ਬਣ ਕੇ ਉਹਨਾਂ ਦਾ ਸਾਥ ਦੇ ਸਕੀਏ, ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਹਾਂ। ਬਹੁਤ ਵਧੀਆ ਉਹਨਾਂ ਨੇ ਸਾਡੇ ਪੰਜਾਬ ਪ੍ਰਧਾਨ ਆਰ ਕੇ ਖੋਸਲਾ ਜੀ ਨੂੰ ਵਿਸ਼ਵਾਸ ਦਿੱਤਾ ਕਿ ਕੋਈ ਗੱਲ ਨਹੀਂ, ਤੁਸੀਂ ਵੱਧ ਚੜ੍ਹ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ ਹਾਂ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਧਨਵੰਤ ਰਾਏ ਹੈ ਜੀ ਔਰ ਮੈਂ ਸਿਟੀ ਦਾ ਪ੍ਰਧਾਨ ਹਾਂ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਅਤੇ
ਸਰ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕ੍ਰਾਈਮ ਕੰਟਰੋਲ?
ਮੇਰੀ ਨਿਊ ਜੁਆਇਨਿੰਗ ਹੈ ਜੀ।
ਫਸਟ ਜੁਆਇਨਿੰਗ?
ਹਾਂਜੀ।
ਤੇ ਕਿਹੋ ਜਿਹਾ ਲੱਗਾ ਤੁਹਾਨੂੰ ਕ੍ਰਾਈਮ ਕੰਟਰੋਲ ਵਿੱਚ ਆ ਕੇ?
ਕ੍ਰਾਈਮ ਕੰਟਰੋਲ ਜਾਣ ਕੇ ਬਹੁਤ ਵਧੀਆ ਲੱਗਾ ਜੀ।
ਕਿੰਨਾਂ ਦੇ ਥਰੂ ਜੁਆਇਨਿੰਗ ਹੋਈ ਔਰ ਕਿੱਦਾਂ ਤੁਸੀਂ ਪਹੁੰਚੇ?
ਮੇਰੇ ਜੁਆਇਨਿੰਗ ਆਰ ਕੇ ਖੋਸਲਾ ਦੇ ਰਹਿਮਤ ਸਦਕਾ ਹੋਈ ਹੈ ਜੀ, ਔਰ ਉਹ ਬਹੁਤ ਵਧੀਆ ਕੰਮ ਕਰਦੇ ਆ ਅਤੇ ਮੈਂ ਉਹਨਾਂ ਵੱਲ ਵੇਖ ਕੇ ਯਾਨੀ ਕਿ ਮੈਂ ਆਪਣੀ ਜੁਆਇਨਿੰਗ ਕਰਵਾਈ ਉਹਨਾਂ।
ਤੁਸੀਂ ਖੁਦ ਆਰ ਕੇ ਖੋਸਲਾ ਜੀ ਤੱਕ ਪਹੁੰਚ ਕੀਤੀ?
ਹਾਂਜੀ, ਵਧੀਆ।
ਬਹੁਤ ਵਧੀਆ ਲੱਗਾ ਸਰ ਤੁਹਾਨੂੰ ਗੱਲ ਕਰਕੇ।
ਓਕੇ ਜੀ।